ਵਾਹਿਗੁਰੂ ਸਾਹਿਬ ਜੀਓ ੴ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚ ਨ ਹੋਵੇ ਜੇ ਸੋਚੀ ਲਖਵਾਰ ਚੁਪੈ ਚੁਪ ਨ ਹੋਵੇ ਜੇ ਲਾਇ ਰਹਾ ਲਿਵ ਤਰ ਭੁਖਿਆ ਭੁਖ ਨ ਉਤਰੀ ਜੇ ਬਨਾਪਰੀਆ ਪਾਲ ਸਹਿ ਸਿਆਣਪ ਲਖ ਹੋ ਹੈ ਤਾਂ ਇੱਕ ਨਾ ਚੱਲੇ ਨਾਲ ਕਿਵ ਸਚਿਆਰਾ ਹੋਈਐ ਕਿਵ ਕੋੜੈ ਟੁਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਲੈ ਵਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਏ ਇਕਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਬੁਵਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮਨਾ ਕੋਏ ਨਾ ਨੁਕਮੇ ਜੇ 부ਝੈ ਤਾਂ ਹੁ ਮੈਂ ਕਹੈ ਨਾ ਕੋਏ ਗਾਵੈ ਕੋ ਤਾਣ ਹੋਵੈ ਕਿਸੈ ਤਾਣ ਗਾਵੈ ਕੋ ਦਾਤ ਜਾਣੈ ਨੀਸਾਨ ਗਾਵੈ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰ ਗਾਵੇ ਕੋ ਸਾਚ ਕਰੇ ਤਨਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੈ ਦਿਸੈ ਦੁਰਗਾਵੇ ਕੋ ਵੇ ਕੇ ਹਾਤਰਾ ਦੁਰ ਕਥਨਾ ਕਥੀਨਾ ਆਵੇ ਤੋ ਕਥ ਕਤ ਕਥੀ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਥਕਪਾਹੇ ਜੁਗਾਜ ਗੁੰਤਰ ਖਾਈ ਖਾਏ ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਗਸੇ ਵੇ ਪਰਵਾਹ ਸਾਚਾ ਸਾਹਿਬ ਸਾਚਨਾਏ ਭਾਖਿਆ ਪਾਉ ਅਪਾਰ ਆਖੇ ਮੰਗੈ ਦੇ ਦੇ ਦਾਤ ਕਰੇ ਦਾਤਾਰ ਫੇਰ ਕੀ ਅਗੇ ਰਖੀਏ ਜਿਤ ਦੀਸਾ ਦਰਬਾਰ ਮੋਹੋ ਕੀ ਬੋਲਰ ਬੋਲੀਏ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚਨਾਵ ਬੜਿਆਈ ਵਿਚਾਰ ਕਰਮੀਆਂ ਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਐਵੇਂ ਜਾਣੀਏ ਸਭ ਆਪੇ ਸਚਿਆਰ था पिया ना जाए कीता ना होए आपे आप निरंजन सोए जिन सेवया तिन पाया मन नानक गावेया गुड़ी निदान गावेया सुनिया मन रखिया पाओ दुख पर हर सुक्कर ले जाए गुरुमुख नादंग गुरुमुख वेदंग गुरुमुख रिया समाई गुरु ईसर गुरु गो रख बरमा गुरपारवती माई जे हो जाना आखा नाही कहना कथ न जाई गुरा इकदे बुजाई ਸਬਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰੇ ਨਾ ਜਾਇ ਤੀਰਥ ਨਾਵਾਂ ਜੇ ਤਿਸ ਭਾਵਾਂ ਬਿਣ ਭਾਣੇ ਕੇ ਨਾ ਹੀ ਕਰੀ ਜੀਤੀ ਸ੍ਰਿਸ਼ਟ ਪਾਈ ਵੇਖਾ ਬਿਣ ਕਰਮਾਂ ਕੈ ਮਿਲੇ ਲਈ ਮਤ ਵਿਚ ਰਤਨ ਜਵਾਹਰ ਮਾਨਕ ਜੇ ਇਕ ਗੁਰ ਕੀ ਸਿੱਖ ਸੁਣੀ ਗੁਰਾਂ ਇਕ ਦੇ ਬੁਝਾ ਹੀ ਸਬਨਾ ਜੀਆਂ ਕਾ ਇਕ ਦਾਤਾ ਸੋ ਮੈਂ ਵਿਸਰੇ ਨਾ ਜਾਇ ਜੇ ਜੁਗ ਚਾਰੇ ਆਰ ਜਾ ਹੋਰ ਦਾ ਸੋਣੀ ਹੋਏ ਨਵਾ ਖੰਡਾ ਵਿਜਾਣੀ ਨਾਲ ਚਲੈ ਸਭ ਕੋਏ ਚੰਗਾ ਨਾਉ ਰਖਾਏ ਕੈ ਜਸ ਕੀ ਰਤ ਜਗ ਲੈ ਜੇ ਤਿਸ ਨਦਰ ਨਾ ਵਈ ਤਾ ਬਾਤ ਨਾ ਪੁੱਛੈ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕੜੇ ਗੁਣਵੰਤਿਆ ਗੁਣ ਦੇ ਤੇ ਹਾ ਕੋਈ ਨਾ ਸੁਝਈ ਜੇ ਤਿਸ ਗੁਣ ਕੋਏ ਕਰੇ ਸੁਣਿਆ ਸਿਤਪੁਰ ਸੁਨਾਤ ਸੁਣਿਆ ਤਰਤਵਲ ਆਕਾਸ ਸੁਣਿਆ ਦੀਪ ਲੋਪਾ ਤਾਲ ਸੁਣਿਆ ਪੋ ਨਸਕੇ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸ਼ਰ ਬ੍ਰਹਮਾ ਇੰਦ ਸੁਣਿਆ ਮੁਖ ਸਲਾਹਣਮੰਦ ਸੁਣਿਆ ਜੋਗ ਜਗਤ ਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਦਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ 68 ਕਾ ਇਸ਼ਾਨ ਸੁਣਿਆ ਪੜ ਪੜ ਪਾ ਵਹਿਮਾਨ ਸੁਣਿਆ ਲਾਗੇ ਸਹਿਜ ਗਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਣਾ ਕੇ ਗਾ ਸੁਣਿਆ ਸ਼ੇਖ ਪੀਰ ਪਾਤਸ਼ਾ ਸੁਣਿਆ ਅੰਧੇ ਪਾਵੇ ਰਾ ਸੁਣਿਆ ਹਾਥ ਹੋਵੇ ਉਸਗਾ ਨਾਨਕ ਪਗਦਾ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹ ਪਚੈ ਪਸਤਾਏ ਕਾਗਦ ਕਲਮ ਨਾ ਲਿਖਣ ਹਾਰ ਮੰਨੇ ਕਾ ਬੈ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਸੁਰਤ ਹੋਵੈ ਮਨ ਬੁੱਧ ਮੰਨੈ ਸਗਲ ਪਵਨ ਕੀ ਸੁਧ ਮੰਨੈ ਮੋਚੋ ਠਾ ਨਾ ਖਾਏ ਮੰਨੈ ਜਮ ਕੇ ਸਾਥ ਨਾ ਜਾਏ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਇ ਮਨੈ ਮਾਰਕ ਠਾਕ ਨ ਪਾਏ ਮਨੈ ਪਥਿਓਂ ਪਰਗੜ ਜਾਏ ਮਨੈ ਮਗਨ ਚੱਲੇ ਪੰਥ ਮਨੈ ਧਰਮ ਸਦੀ ਸੰਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੈ ਮਨ ਕੋਇ ਮਨੈ ਪਾਵੇ ਮੋਖ ਦੁਆਰ ਮਨੈ ਭਰਵਾ ਰਹਿ ਸਾਧਾ ਮਨੈ ਤਰੇ ਤਾਰੇ ਗੁਰ ਸਿੱਖ ਮਨੈ ਨਾਨਕ ਭਵੈ ਨ ਪਿਕ ऐसा नाम निरंजन होए जे को मन जाने मन कोई पंच परवान पंच प्रदान पंचे पावें दरगे मान पंच सोहै सो दर राजा पंछा का गुरु एक ध्यान जे को कह कर विचार करते कह करना नाहि सुमिर ढोल धर्म दया का पूत संतोष था बिरखिया जिन सू जे को बजए होवै सचियार तवला ऊपर के ता पार ਤਰਤੀ ਹੋਰ ਪਰੇ ਹੋਰ ਹੋਰ ਤਿਸਤੇ ਪਾਤਲੈ ਕਮਨ ਜੋਰ ਜੀ ਜਾਤ ਰੰਗਾ ਕੇ ਨਾਮ ਸਬਨਾ ਲਿਖਿਆ ਬਣੀ ਕਲਮ ਏ ਲੇਖਾ ਲਿਖ ਜਾਣਾ ਕੋਇ ਲੇਖਾ ਲਿਖਿਆ Keਤਾ ਹੋਏ Keਤਾ ਤਾਂ ਸਵਾਲੀ ਰੂਹ ਕੀਤੇ ਦਾਤ ਜਾਣੇ ਕੋਣ ਪੁੱਤ ਕੀਤਾ ਪਸਾਓ ਇੱਕੋ ਕੋਵ ਤਿਸਤੇ ਹੋਏ ਲਖ ਦਰਿਆਵ ਕੁਦਰਤ ਕਵਣ ਕਹਾ ਵਿਚਾਰ ਵਾਰੇ ਨਾ ਜਾਵਾਏ ਇੱਕ ਵਾਰ ਜੋ ਤਦ ਪਾਵੇ ਸਾਈ ਪਲਿਕਾਰ ਤੂੰ ਸਦਾ ਸਲਾਮਤ ਰੰਕਾਰ ਅਸੰਖ ਜਬ ਅਸੰਖ ਪਾਓ ਅਸੰਖ ਪੂਜਾ ਸੰਤਪਤਾਓ ਅਸੰਖ ਗ੍ਰੰਥਮ ਕੁਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰਮੋਖ ਪਖਸਾਰ ਅਸੰਖ ਮੋਨ ਲੇਵਲਾਏ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਪਾਵੇ ਸਾਈ ਪਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੋਰਕ ਅੰਦਕੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਏ ਹਨ ਜੋ ਅਸੰਖ ਗਲਵੜ ਹਤਿਆ ਕਮੈ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੂੜਿਆਰ ਕੂੜੇ ਫਿਰਾਏ ਅਸੰਖ ਮਲੇਜ ਮਲਪਕ ਖਾਏ ਅਸੰਖ ਨਿੰਦਕ ਸਿਰ ਕਰਾਏ ਪਾਰ ਨਾਨਕ ਨੀਂਚ ਕਹਿ ਹੈ ਵਿਚਾਰ ਵਾਰਿਆ ਨਾ ਜਾਵੇ ਇੱਕ ਵਾਰ ਜੋਤਿ ਦਪਾਵੈ ਸਾਈ ਪਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਵ ਅਗੰਗ ਅਗੰਗ ਅਸੰਖ ਲੋ ਅਸੰਖ ਹੈ ਸਿਰਪਾਰ ਹੋਏ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨ ਇਹ ਲਿਖੇ ਤੇ ਸਰਨਾਏ ਜੇ ਫਰਮਾਇ ਤੇਤੇ ਪਾਏ ਜੇ ਤਾਕੇ ਤਾਤੇ ਤਾ ਨਾ ਵਿੜਨਾ ਵੈ ਨਾ ਹੀ ਖੋਤਾ ਹੂੰ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਪਾਵੇ ਸਹੀ ਪਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਪਰਿਆਹਤ ਪੈਰ ਤੰਦੇ ਪਾਣੀ ਤੋਤੇ ਉਤਰਤ ਕੇ ਮੋਤ ਪਲਿੱਤੀ ਕਪੜ ਹੋਏ ਦੇਸਾ ਬੁਣ ਲਈਏ ਉਹ ਤੋਏ ਪਰਿਆਮਤ ਪਾਪਾ ਕੈ ਸੰਗ ਉਹ ਤੋ ਪੈ ਨਾਵੇ ਕੇ ਰੰਗ ਉਨੀ ਪਾਪੀ ਆਖਣ ਨਾ ਹੈ ਕਰ ਕਰ ਕਰਣਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਵੋ ਜਾਓ ਤੀਰਤ ਤਪ ਤੇ ਆਦਦਾਨ ਜੇ ਕੋ ਪਾਵੇ ਤਿਲ ਕਾਮਨ ਸੁਣਿਆ ਮਨਿਆ ਮਨ ਕੀ ਤਾ ਪਾਓ ਅੰਤਰ ਗਤੀ ਰਤ ਮਲ ਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸfst ਆਥ ਬਾਣੀ ਬਰਮਾਓ ਸਤ ਸੁਹਾਨ ਸਦਾ ਮਨ ਚਾਹ ਕਮਣ ਸਵੇਲਾ ਵਕਤ ਕਵਣ ਕਵਣ ਥਿਤ ਕਵਣ ਵਾਰ ਕਮਣ ਸਰੂਤੀ ਮਾ ਕਵਣ ਜਿਤ ਹੋਵਾ ਕਰ ਵੇਲ ਨਾ ਪਾਈਆ ਉਹ ਪੰਡਤੀ ਜੇ ਹੋਵੇ ਲੇਖ ਪੁਰਾਣ ਵਕਤ ਨਾ ਪਾਇਓ ਕਾਦਿਆਂ ਜੇ ਲਿਖਣ ਲੇਖ ਪੁਰਾਣ ਥਿਤ ਵਾਰ ਨਾ ਜੋਗੀ ਜਾਣ ਰਤ ਮਹਾਨਾ ਕੋਈ ਜਾ ਕਰ ਤਾਸਿ ਟਿ ਕੋ ਸਾਜੇ ਆਪੇ ਜਾਣ ਸੋਈ ਕਿਵ ਕਰ ਆਖਾ ਕਿਸਾ ਲਾਹੀ ਕਿਉ ਵਰਣੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿ ਵੱਡੀ ਨਾਇ ਕੀਤਾ ਜਾ ਕਹੋ ਵੈ ਨਾਨਕ ਜੇ ਕੋ ਆਪੋ ਜਾਣੇ ਅਗੇ ਗਿਆ ਨਾ ਸੋਏ ਪਾਤਾਲ ਪਾਤਾਲਕ ਆਗਾਸ ਆਗਾਸ ਓੜਕ ਓੜਕ ਪਾਲ ਥਕੇ ਵੇਤ ਕਹਿਣ ਇੱਕ ਬਾਦ ਸੈਸ 18 ਕਹਿਣ ਕਤੇਬਾ ਅਸਲੂ ਇਕਤਾਤ ਲੇਖਾ ਹੋਏ ਤਾਂ ਲਿਖਿਆ ਲੇਖੇ ਹੋਏ ਵਿਨਾਸ਼ ਨਾਨਕ ਵੱਡਾ ਆਖੀਐ ਆਪੇ ਜਾਣੇ ਆਪ ਸਾਲਾਈ ਸਲਾਹੇ ਇਤੀ ਸੁਰਤ ਨਾ ਪਾਇਆ ਨਦੀਆ ਤੇ ਵਾਪ ਵੈ ਸਮਤ ਨਾ ਜਾਣੀਏ ਸਮੁੰਦ ਸਾ ਸੁਲਤਾਨ ਗਿਰਹਾ ਸੇ ਤੀ ਮਾਲ ਤਨ ਕੀੜੀ ਤੁਲਨਾ ਹੋ ਬਣੀ ਜੇ ਤਿਸ ਮਨੋ ਨਾ ਵਿਸਰੇ ਅੰਤ ਨ ਸਿਖਤੀ ਕਹਿਣ ਨਾਂਤ ਅੰਤ ਨ ਕਰਣਾ ਦੇਣ ਨਾਂਤ ਅੰਤ ਨ ਵੇ ਕੜਸੁਣ ਨਾਂਤ ਅੰਤ ਨ ਜਾਪੈ ਕਿਆ ਮਨਮੰਤ ਅੰਤ ਨ ਜਾਪੈ ਕੀਤਾ ਗਰ अंत न जा पारावार अंत कारण के ते विलला हैं ताके अंत न पाहे जाए ए अंत न जाने कोई बहुता कि ये बोताए वड्डा साहिबू चाथाऊ ऊथे ऊपर ऊंचा नाओ ए वड़ ऊंचा होवै कोई थिस ऊचे को जाने सोए जे वड़ आप जाने आप आप नानक ندری करमी दात बोता कर्म लिखिया ना जाए वड्डा दाता तिल ना कमाए ਕੀਤੇ ਮੰਗਿਆ ਜੋਦ ਪਰ ਕੀਤਿਆਂ ਗਣਤ ਨਹੀਂ ਵਿਚਾਰ ਕੀਤੇ ਖਪਤ ਟਟੇ ਵੇ ਕਾਰ ਕੀਤੇ ਲੈ ਲੈ ਮੁਕਰ ਪਾਏ ਕੀਤੇ ਮੂਰ ਖਾਈ ਖਾਏ ਕੀਤਿਆਂ ਧੂਕ ਭੂਕ ਸਦਮਾਰ ਇਹ ਪੈਦਾ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖ ਨਾ ਸਕੈ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜਿਤਿਆਂ ਮੁਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੀ ਕੇ ਕੀ ਕੇ ਜਿਸ ਨੂੰ ਬਖਸ਼ੇ ਸਿਫਸਾਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਵਾਪਾਰ ਅਮੁੱਲ ਵਾਪਾਰੀਏ ਅਮੁੱਲ ਪੰਡਾਰ ਅਮੁੱਲ ਆਵੇ ਮੁੱਲ ਲੈ ਜਾਏ ਅਮੁੱਲ ਪਾਏ ਅਮੁੱਲ ਸਮਾਏ ਅਮੁੱਲ ਤਰ ਮੁੱਲ ਦੀ ਬਾਣ ਅਮੁੱਲ ਤੁਲ ਅਮੁੱਲ ਪਰਵਾਨ ਅਮੁੱਲ ਬਖਸ਼ਿਸ਼ ਅਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਫਰਮਾਨ ਅਮੁੱਲੋ ਅਮੁੱਲ ਆਖਿਆ ਨਾ ਜਾਏ ਆਖ ਆਖ ਰਹੇ ਲਿਵਲਾਏ ਆਖੇ ਵੇਦ ਪਾਠ ਪੁਰਾਣ ਆਖੇ ਪੜੈ ਕਰੈ ਵਖਿਆਣ ਆਖੇ ਪਰ ਮੈਂ ਆਖੇ ਇੰਦ ਆਖੇ ਗੋਪੀ ਤੈ ਗੋਬਿੰਦ ਆਖੇ ਇਸਰਾ ਕੇ ਸਿਧ ਆਖੇ ਕੇਤੇ ਕੇਤੇ ਬੁਧ ਆਖੇ ਦਾਨਮ ਆਖੇ ਦੇਵ ਆਖੇ ਸੁਰ ਨਰਮੁੰਜਨ ਸੇ ਕੇਤੇ ਆਖੇ ਆਖਣ ਪਾਹੇ ਕੇਤੇ ਕਹਿ ਕੇ ਉਡ ਉਡ ਜਾਏ ਇਤੇ ਕਿਤੇ ਹੋਰ ਕਰੇ ਤਾਂ ਆਖ ਨਾ ਸਕੇ ਕੇ ਕੇ ਜੇ ਵਡ ਪਾਵੇ ਤੇ ਵਡ ਹੋਏ ਨਾਨਕ ਜਾਣੈ ਸਾਚਾ ਸੋਏ ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਐ ਸਿਰ ਗਾਵਾਰਾ ਗਾਵਾ ਸੋਦਰ ਕੇ ਹਾਸੋ ਕਰਕੇ ਹਾ ਜਿਤ ਵੈ ਸਰਬ ਸਮਾਲੇ ਵਾਜੇ ਨਾਦ ਅਨੇਕ ਸੰਖਾ ਕੇ ਤੇਵਾ ਵਣਹਾਰੇ ਕੇ ਤੇਰਾ ਕ੍ਰਿਸ਼ੁ ਕਹੀਐ ਕੇ ਤੇ ਤੇਰੇ ਗਾਵਣ ਹਾਰੇ ਗਾਵਣ ਤੂੰ ਨਾ ਪਉਣ ਪਣੀ ਬੈ ਸੰਤ ਗਾਵੇ ਰਾਜਾ ਧਰਮਦਵਾਰੇ ਗਾਵੇ ਚਿੱਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਇਸ ਬਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦ ਇੰਦਰਾਸਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵੇ ਸਤ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਹੈ ਗਾਵਨ ਜਤੀ ਸਦੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਨ ਰਕੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਹਿ ਮੋਣੀਆਂ ਮਨਮੋਹਨ ਸਰਗਾ ਮਥ ਪਿਆਲੀ ਗਾਵਨ ਰਤਨ ਪਾਏ ਤੇਰੇ 86 ਤੀ ਰਤਨਾਂ ਲੈ ਗਾਵਹਿ ਜੋਤ ਮਹਾ ਬਲਸੂਰਾ ਗਾਵਹਿ ਖਾਨੀ ਚਾਰੀ ਗਾਵਹਿ ਖੰਡ ਮੰਡਲ ਵਰਪੰਟਾ ਕਰ ਕਰ ਰਖੇ ਤਾਰੇ ਸਹੀ ਤੁਧ ਨੂੰ ਗਾਵਨ ਜੋ ਤੁਧ ਪਾਵਨ ਰਤੇ ਤੇਰੇ ਭਗਤ ਦਰਸਾਲੇ ਹੋਰ ਕਿਤੇ ਗਾਵਨ ਸੇ ਮੈਂ ਜਿੰਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਬ ਸਾਚਾ ਸੱਚ ਨਾਈ ਹੈ ਪੀਓ ਸੇ ਜਾਏ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨ ਸੀਮਾ ਹੈ ਜਿਨ ਨੂੰ ਪਾਈ ਕਰ ਕਰ ਵੇਖੇ ਕਿਤਾਬਣਾ ਜਿਵ ਤਸਦੀ ਵੜਿਆਈ ਜੋਤ ਇਸ ਪਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਏ ਸੋ ਪਾਤਸ਼ਾ ਸ਼ਹਾ ਪਾਤਸਾਹ ਨਾਨਕ ਰਹਿਣ ਰਜਾ ਮੁੰਦਾ ਸੰਤੋਖ ਸ਼ਰਮ ਪਤੋਲੀ ਤਿਆਨ ਕੀ ਕਰੈ ਵਿਭੂਤ ਥਿੰਤਾ ਕਾਲ ਕੁਆਰੀ ਕਾ ਜੁਗਦ ਡੰਡਾ ਪ੍ਰਤੀ ਆਈ ਪੰਤੀ ਸਗਲ ਜਮਾਤੀ ਮਨਜੀਤ ਹੈ ਜਗਦੀਤ ਆ ਆਦੇਸਤ ਸ ਆਦੇਸ ਆਦਨੀ ਲਨਾਦ ਨਾਦ ਜੁਗ ਜੁਵੇ ਕੋ ਵੇਸ ਭੁਗਤ ਗਿਆਨ ਧਿਆ ਭੰਡਾਰਨ ਕਟਕਟ ਵਜੈ ਨਾਦ ਆਪ ਨਾਤ ਨਾਤੀ ਸਬਜਾ ਕੇ ਰਿੰਦ ਸਿਦ ਅਵਰਾ ਸਾਦ ਸੰਜੋਗ ਜੋ ਦੇਕਾਰ ਚਲਾਵੇ ਲੇਖੇ ਆਵੇ ਪਗ ਆਦ ਦੇਸ திਸਾ ਦੇਸ ਆਦ ਅਨਿਲ ਅਨਾਦ ਨਾਦ ਜੁਗ ਜੁਗ ਇਕੋ ਵੇਸ ਇਕ ਆਮਾਈ ਜੁਗਤ ਵੈ ਆਈ ਤਿੰਚੇਲੇ ਪਰਵਾਨ ਇਕ ਸੰਸਾਰੀ ਇਕ ਪੰਡਾਰੀ ਇਕ ਲਾਏ ਦੀਵਾਨ ਜਿਵ ਤਿਸ ਪਾਵੇ ਤਿਵੇਂ ਚਲਾਵੇ ਜਿਉ ਹੋ ਵੈ ਫਰਮਾਨ ਉਹ ਵੇਖੇ ਉਹ ਨਾ ਨਦਰ ਨਾਵੇ ਬਹੁਤਾ ਏ ਵਿਡਾਨ ਆਦ ਦੇਸ திਸਾ ਦੇਸ ਆਦ ਅਨਿਲ ਅਨਾਦ ਨਾਦ ਜੁਗ ਜੁਗ ਇਕੋ ਵੇਸ ਆਸਣ ਲੋਏ ਲੋਏ ਪੰਡਾਰ ਜੋ ਕਿਛ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਿਰਜਨਹਾਰ ਨਾਨਕ ਸਚੇ ਕੀ ਸਾਚੀ ਕਾਰ ਆਦਿ ਸਸਾਦਿ ਆਦ ਅਨਿਲ ਅਨਾਦ ਨਾਦ ਜੁਗ ਜੁਗ ਏਕੋ ਵੇਸ ਇਕ ਦੂਜੀ ਬਹੁ ਲਖੋਂ ਹੈ ਲਖੋਂ ਹੈ ਲਖ 20 ਲਖ ਲਖ ਗਿੜਾਖੀਏ ਇਕ ਨਾਮ ਜਗਦੀਸ਼ ਏਤਰਾ ਪਤ ਪਵੜੀਆਂ ਚੜਿਆ ਹੋਏ ਕਿਸ ਸੁਣ ਗੱਲਾ ਕਾਸ ਕੀ ਕੀ ਟਾਈ ਨੀਸ ਨਾਨਕ ਨਦਰੀ ਪਾਈਐ ਕੁੜੀ ਕੁੜੈ ਠੀਸ ਆਖਣ ਜੋਰ ਚ ਪੈਨ ਹੈ ਜੋਰ ਜੋਰ ਨਾ ਮੰਗਣ ਦੇਰ ਨਾ ਜੋੜ ਜੋਰ ਨਾ ਜੀਵਨ ਬਰਨ ਨਾ ਜੋੜ ਜੋਰ ਨਾ ਰਾਜ ਮਾਲ ਮਨਸੂਰ ਜੋ ਨਾ ਸਰਦੀ ਗਿਆਨ ਵਿਚਾਰ ਜੋਰ ਨਾ ਜੁਗਤੀ ਛਟਾ ਸੰਸਾਰ ਜਿਤ ਹੱਥ ਜੋਰ ਕਰ ਬੇ ਕੈਸ ਹੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੁਤੀ ਤਿਵਾਰ ਪਉਣ ਪਾਣੀ ਅਗਨੀ ਪਾਤਲ ਤਿਸ ਵਿੱਚ ਤਰਤੀ ਥਾਵ ਰਖੀ ਤਰਮਸਾਲ ਤਿਸ ਵਿੱਚ ਜੀ ਜੁਗਤ ਗੇ ਰੰਗ ਦਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿਤੈ ਸੋਹਣ ਪੰਚ ਪਰਵਾਨ ਨਦਰੀ ਕਰਮ ਪਵੈ ਨਿਸ਼ਾਨ ਕਜ ਪਕਾਈ ਉਥੈ ਪਾਏ नानक गया जा पै जा धर्म खंड का एहो धर्म ज्ञान खंड का आखो कर्म केते पौण पानी वसंतर केते कान महेश केते भर में काट कड़िए रूप रंग के वेस केतिया कर्म भूमि मेर केते केते धूप देश केते इंद चंद सूर केते केते मंडल देश केते सिद्ध बुद्ध नाद केते केते देवी वेस केते देव दान मुन केते ਕੇਤੇ ਰਤਨ ਸਮੰ ਕੇਤਿਆ ਖਾਣੀ ਕੇਤਿਆ ਬਾਣੀ ਕੇਤੇ ਪਾਤ ਨਿਰੰਦ ਕੇਤਿਆ ਸੁਰਤੀ ਸੇਵ ਕੇਤੇ ਨਾਨਕ ਅੰਤ ਨਾਨਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਤੈ ਨਾਦ ਬਿਨੋਦ ਕੋਟ ਅਨੰ ਸ਼ਰਮ ਖੰਡ ਕੀ ਬਾਣੀ ਰੂਪ ਤਿਤੈ ਘਾੜਤ ਕਣੀਏ ਬਹੁਤ ਨੂੰ ਤਾਂ ਕੀਆ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੈ ਪਚੈ ਪਸਤਾਏ तिथै कड़िया सुरत मत मन बुद्ध तिथै कड़िया सुरा सिद्धा की सुन कर्म खंड की वाणी जोड तिथै होर ना कोई होर तिथै जोड महा बलसुर تن میں رام રહ્યા भरपूर तिथैसीतो सीता मै मामां ताके रूप ना कथ न जाए ना उमर है ना ठागे जाए जिनके राम वसै मनवाए तिथै पगत वसै के दो कर अनन स जा मन सोए ਸਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਤੈ ਖੰਡ ਮੰਡਲ ਵਰਪੰਡ ਜੇ ਕੋਕ ਥੈ ਤਾਂ ਅੰਤਨੰਤ ਤਿਤੈ ਲੋ ਲੋ ਆਕਾਰ ਜਿਵ ਜੇ ਹੁਕਮ ਤਿਵੈ ਤਿਵਕਾਰ ਵੇਖੈ ਵਿਕ ਸੈ ਕਰ ਵਿਚਾਰ ਨਾਨਕ ਕਤ ਨਾ ਕਰਦਾ ਸਾ ਜਤ ਪਹਾੜਾ ਤੀਰ ਸੁਨਿਆਰ ਐਹਰਣ ਮਤ ਵੇਧ ਹਤਿਆਰ ਉਹ ਖਲਾ ਅਦੰਤ ਤਪ ਤੋ ਪਾਂਡਾ ਪਾਓ ਅੰਮ੍ਰਿਤ ਤੇ ਤਾਲ ਕੜੀਏ ਸ਼ਬਦ ਸਚੀ ਤਕਸਾਲ ਜਿੰਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਾਵਣ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤ ਦਿਵਸ ਰਾਤ ਦੁਇ ਦਾਈ ਦਾਇ ਆਖੇ ਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੇ ਤਰਮਹ ਦੂਰ ਕਰਮੀਆਂ ਪੋ ਆਪਣੀ ਨੇੜੇ ਕੇ ਦੂਰ ਜਿਨ੍ਹੇ ਨਾਮ ਤੇ ਆਇਆ ਗਏ ਮੁਸ਼ਕਤ ਕਾਲ ਨਾਨਕ ਤੇ ਮੁਖ ਊਜਲੇ ਕੀਤੀ ਛੁੱਟੀ ਨਾ ਜਿਨ੍ਹੇ ਨਾਮ ਤੇ ਆਇਆ ਗਏ ਮੁਸ਼ਕਤ ਕਾਲ ਨਾਨਕ ਤੇ ਮੁਖ ਊਜਲੇ ਕੀਤੀ ਛੁੱਟੀ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ